ਐਮਸੀ ਇਲੈਕਸ਼ਨਸ ਨੂੰ ਲੈ ਕੇ ਚੋਣ ਅਖਾੜਾ ਲਗਾਤਾਰ ਭਖਦਾ ਵਿਖਾਈ ਦੇ ਰਿਹਾ। ਵੱਡੇ ਵੱਡੇ ਲੀਡਰ ਜਿਹੜੇ ਨੇ ਆਪਣੇ ਕੈਂਡੀਡੇਟ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਵਿਖਾਈ ਦੇ ਰਹੇ ਨੇ। ਜਿੱਥੋਂ ਤੱਕ ਗੱਲ ਵਾਰਡ ਨੰਬਰ ਨੌ ਦੀ ਕਰ ਲਈ ਤਾਂ ਡਾਕਟਰ ਸ਼ੋਭਿਤ ਨੇ ਮੇਰੇ ਨਾਲ, ਉਹਨਾਂ ਦੇ ਹੱਕ ਵਿੱਚ ਸਾਂਸਦ ਗੁਰਜੀਤ ਸਿੰਘ ਔਜਲਾ ਨਿਤਰੇ ਸੀਗੇ ਚੋਣ ਪ੍ਰਚਾਰ ਵਾਸਤੇ, ਤਾਂ ਗੱਲਬਾਤ ਕਰ ਰਹੇ ਨੇ। ਮੈਮ, ਡਾਕਟਰ ਦੀ ਪੜ੍ਹਾਈ ਤੋਂ ਬਾਅਦ ਤੁਹਾਨੂੰ ਕੀ ਸੁਝਿਆ ਵੀ ਤੁਸੀਂ ਸਿਆਸਤ ਦੇ ਸਿੱਧਾ ਹੀ ਕਦਮ ਰੱਖ?
ਅ, ਮੈਨੂੰ ਇੱਦਾਂ ਲੱਗਦਾ ਹੈ ਕਿ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀਗੀ ਕਿ ਹਰ ਪ੍ਰੋਫੈਸ਼ਨ ਦੇ ਵਿੱਚੋਂ ਕਿਸੇ ਨਾ ਕਿਸੇ ਨੂੰ ਪੋਲੀਟਿਕਸ 'ਚ ਜ਼ਰੂਰ ਉਤਰਨਾ ਚਾਹੀਦਾ ਹੈ, ਤਾਂ ਕਿ ਉਹ ਆਪਣੇ ਪ੍ਰੋਫੈਸ਼ਨ ਦੀਆਂ ਪ੍ਰੋਬਲਮਸ ਨੂੰ ਲੋਕਾਂ ਦੇ ਸਾਹਮਣੇ ਪ੍ਰੈਜ਼ੈਂਟ ਕਰ ਸਕੇ ਅਤੇ ਉਹ ਉਹਦੇ ਅਕੋਰਡਿੰਗ ਆਪਣੇ ਪ੍ਰੋਫੈਸ਼ਨ ਦੇ ਹਿਸਾਬ ਨਾਲ ਰੂਲਸ ਅਤੇ ਰੈਗੂਲੇਸ਼ਨਸ ਦੇ ਵਿੱਚ ਚੇਂਜਸ ਲਿਆ ਸਕੇ। ਸੋ ਮੈਂ ਆਪਣੀ ਡਾਕਟਰਸ ਅਤੇ ਹੈਲਥ ਕੇਅਰ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੀ ਪਈ ਹਾਂ ਪੋਲੀਟਿਕਸ ਦੇ ਵਿੱਚ, along with the local people.
ਛੋਟੇ ਬਚਪਨ ਤੋਂ ਤੁਸੀਂ ਦੇਖਦੇ ਹੋਣੇ ਪਾਪਾ ਕਿੰਨੇ ਜੂਝ ਰਹੇ ਸੀ, ਹਨਾ?
ਹਾਂਜੀ
ਕਾਫੀ ਮਿਹਨਤ ਕੀਤੀ ਪਾਪਾ ਨੇ, ਤੇ ਕਿਆ ਉਹਨਾਂ ਨੇ ਨਕਸ਼ੇ ਕਦਮ ਤੇ ਚੱਲਣ ਦਾ ਫੈਸਲਾ ਲੈ ਲਿਆ ਫਿਰ?
ਜੀ, ਬਿਲਕੁਲ। ਮੈਨੂੰ ਲੱਗਦਾ ਕਿ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਤੇ ਅਸੀਂ ਕੁਝ ਵਧੀਆ ਕਰ ਪਾਵਾਂਗੇ। ਇਕੱਲਾ ਬੰਦਾ ਜਿਹੜਾ ਉਹ ਇੰਨਾ ਕੁਝ ਨਹੀਂ ਕਰ ਸਕਦਾ। ਜਦੋਂ ਤਾਕਤਾਂ ਮਿਲ ਜਾਂਦੀਆਂ ਨੇ ਤੇ ਚੇਂਜ ਲਿਆਉਣ ਲਈ ਸੌਖਾ ਹੋ ਜਾਂਦਾ ਹੈ।
ਕੀ ਵਿਜ਼ਨ ਲੈ ਕੇ ਚੱਲੇ ਹੋਏ ਆਪਣੀ ਵਾਰਡ ਵਾਸਤੇ ਖਾਸ ਕਰਕੇ, ਕਿਉਂਕਿ ਤੁਹਾਡੀ ਵਾਰਡ ਬਹੁਤ ਵੱਡੀ ਵਾਰਡ ਦੱਸੀ ਜਾਂਦੀ?
ਐਕਚੁਅਲੀ ਮੇਰੀ ਵਾਰਡ ਦੇ ਵਿੱਚ ਲੋਕਾਂ ਕੋਲੋਂ ਜੋ ਮੈਂ ਸੁਣਿਆ, ਉਹ ਇਹੋ ਹੀ ਪ੍ਰੋਬਲਮ ਸੀਗੀ ਕਿ ਲੋਕੀ ਵੋਟ ਮੰਗਣ ਆਉਂਦੇ ਸੀਗੇ, ਵੋਟ ਵਾਲੇ ਦਿਨ ਦਿਖਾਈ ਦਿੰਦੇ ਸੀਗੇ ਤੇ ਅੱਗੇ ਪਿੱਛੇ ਪੂਰਾ ਟਾਈਮ ਗਾਇਬ ਰਹਿੰਦੇ ਸੀਗੇ। ਸੋ ਉਹ ਜਿਹੜੀ ਆਈਡੀਓਲੋਜੀ, ਉਹ ਮੈਂ ਆਪਣੇ ਵਾਰਡ ਦੇ ਨਿਵਾਸੀਆਂ ਲਈ ਚੇਂਜ ਕਰਾਂਗੀ, ਕਿਉਂਕਿ ਮੇਰੀ twenty four by seven availability ਉਹਨਾਂ ਦੇ ਲਈ ਹੋਵੇਗੀ। ਉਹਨਾਂ ਨੂੰ ਸਾਰੀਆਂ ਸਰਵਿਸਿਜ਼, ਜੋ ਵੀ ਪ੍ਰੋਬਲਮ ਹੈ, ਫੋਨ ਇੱਕ ਇੱਕ ਕਾਲ, ਇੱਕ ਮੈਸੇਜ ਤੇ ਉੱਥੇ ਉਹਨਾਂ ਨੂੰ ਜਵਾਬ ਮਿਲ ਜਾਇਆ ਕਰੇਗਾ।
ਕੀ ਸਮੱਸਿਆਵਾਂ ਦੇਖੀ ਤੁਸੀਂ ਆਪਣੇ ਇਲਾਕੇ ਵਿੱਚ ਨੌ ਨੰਬਰ ਵਾਰਡ ਦੇ?
ਕਾਫੀ ਸਾਰਾ ਏਰੀਆ ਇਹੋ ਜਿਹਾ ਜਿੱਥੇ ਸੜਕਾਂ ਦੀ ਪ੍ਰੋਬਲਮ ਹੈ, ਲਾਈਟਿੰਗ ਦੀ ਕਿਤੇ ਪ੍ਰੋਬਲਮ ਹੈ, ਕੂੜੇ ਦੀ ਪ੍ਰੋਬਲਮ ਹੈ। ਸੋ ਸੀਵਰੇਜ ਦੀ ਆਬਵੀਅਸਲੀ ਨੈਚੁਰਲੀ ਬਲੋਕੇਜ ਹੁੰਦੀ ਹੈ, ਪਾਣੀ ਨਹੀਂ ਸਾਫ਼ ਮਿਲ ਰਿਹਾ, ਇਹ ਦਿੱਕਤਾਂ ਨੇ ਕੁਝ ਏਰੀਆਜ਼ ਦੇ ਵਿੱਚ। ਸਾਰਾ ਏਰੀਆ ਨਹੀਂ ਨੌ ਨੰਬਰ ਵਾਰਡ the, but ਕੁਝ ਇਲਾਕੇ ਇਹੋ ਜਿਹੇ ਹੈਗੇ।
ਸਤੱਤਰ ਈਅਰ ਹੋ ਗਏ ਨੇ ਆਪਣੇ ਦੇਸ਼ ਨੂੰ ਆਜ਼ਾਦ ਹੋਏ, ਪਰ ਹਜੇ ਤੱਕ ਬੇਸਿਕ ਕਮਿਊਨਿਟੀਜ਼ ਨਹੀਂ ਲੋਕਾਂ ਨੂੰ ਪ੍ਰੋਵਾਈਡ ਹੋਈਆਂ, ਤੇ ਲੋਕੀ ਲੀਡਰ ਤੇ ਬਹੁਤ ਬਹੁਤ ਵੱਡੇ ਫਿਰ ਵਾਅਦੇ ਕਰਦੇ ਨੇ, ਵਾਅਦੇ ਜਾਂਦੇ ਨੇ।
ਵਾਅਦੇ ਐਕਚੁਅਲੀ ਉਦੋਂ ਚਲੇ ਜਾਂਦੇ ਨੇ ਨਾ ਜਦੋਂ ਲੀਡਰ ਆਪਣੇ ਆਪ ਨੂੰ ਲੀਡਰ ਸਮਝ ਲੈਂਦਾ, ਉੱਥੇ ਵਾਅਦੇ ਮੁੱਕ ਜਾਂਦੇ ਨੇ। ਅਸੀਂ ਲੀਡਰ ਨਹੀਂ ਹਾਂ, ਅਸੀਂ ਕਾਮਨ ਲੋਕ ਹੀ ਹਾਂ। ਉਹਨਾਂ ਨੇ ਜਿੱਥੇ ਸਾਨੂੰ ਬਿਠਾਇਆ, ਉਹਨਾਂ ਦਾ ਹੀ ਕੰਮ ਕਰਨਾ, ਉਹਨਾਂ ਦੀ ਆਵਾਜ਼ ਬੋਲਣੀ ਹੈ, ਬਸ।
ਕੀ ਲੱਗਦਾ ਫਿਰ ਨੌ ਨੰਬਰ ਵਾਰਡ ਵਿੱਚ ਪੂਰਾ ਸਮਰਥਨ ਮਿਲੇਗਾ, ਜਿੱਤ ਦਾ ਸਿਹਰਾ ਪਏਗਾ ਫਿਰ ਸਾਲ ਵਿੱਚ?
ਬਿਲਕੁਲ ਬਿਲਕੁਲ, ਕਿਉਂ ਨਹੀਂ। ਮੈਨੂੰ ਲੱਗਦਾ ਹੈ ਕਿ ਲੋਕੀ ਜਿਹੜੇ ਨੇ ਉਹ ਸੱਚੀ 'ਚ ਚੇਂਜ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਕੋਈ ਇਹੋ ਜਿਹਾ ਬੰਦਾ ਮਿਲੇ ਜੋ ਉਹਨਾਂ ਦੀ ਗੱਲ ਸੁਣੇ, ਉਹਨਾਂ ਦੀ ਗੱਲ ਲੋਕਾਂ ਤੱਕ ਪਹੁੰਚਾਏ, ਉਹਨਾਂ ਨੂੰ ਰਿਪਰੈਜ਼ੈਂਟ ਕਰੇ, ਤੇ ਮੈਂ ਉਹ ਸਾਰੀਆਂ ਚੀਜ਼ਾਂ ਲਈ ਕੇਪੇਬਲ ਹਾਂ ਤੇ I am very sure they definitely vote for me.
Women safety ਤੇ ਵੂਮਨ ਐਮਪਾਵਰਮੈਂਟ ਵਾਸਤੇ ਕੀ ਕਹੋਗੇ?
Women safety and women empowerment, ਮੈਨੂੰ ਲੱਗਦਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਾ ਅਸੀਂ ਬਹੁਤ ਜ਼ਿਆਦਾ ਇਸ ਚੀਜ਼ ਦੇ ਉੱਤੇ ਸਟ੍ਰੈਸ ਕਰਦੇ ਹਾਂ। I think ਸਾਨੂੰ ਇਕੁਅਲ ਇਕੁਆਲਿਟੀ ਦੀ ਗੱਲ ਜ਼ਿਆਦਾ ਕਰਨੀ ਚਾਹੀਦੀ ਹੈ rather than just women empowerment and women safety. I think it should be safety for all and empowerment for all.
ਜੌਬ ਸਾਰਿਆਂ ਨੂੰ ਚਾਹੀਦੀਆਂ ਹੁੰਦੀਆਂ ਨੇ, ਸਿਰਫ ਔਰਤਾਂ ਨੂੰ ਨਹੀਂ, ਬੰਦਿਆਂ ਨੂੰ ਵੀ। ਤੇ I think safety ਵੀ ਸਾਰਿਆਂ ਲਈ ਉਨੀ ਹੀ ਐਸੈਂਸ਼ੀਅਲ ਨੀਡ ਹੈ। We should see everybody as equal humans and everybody need safety and empowerment.
ਸਰਕਾਰ ਨੂੰ ਤਿੰਨ ਸਾਲ ਦਾ ਸਮਾਂ ਹੋ ਗਿਆ ਹੈ, ਸਮਝਦੇ ਹੋ ਵੀ ਸਰਕਾਰ ਨੇ ਜੋ ਕਿਹਾ ਸੀਗਾ ਉਹ ਕਰਕੇ ਦਿਖਾਇਆ ਲੋਕਾਂ ਲਈ?
I think ਜੇ ਉਹਨਾਂ ਨੇ, ਫਿਰ ਉਹੀ ਗੱਲ ਕਿ ਜੇ ਉਹਨਾਂ ਨੇ ਕੀਤਾ ਹੁੰਦਾ ਜੋ ਉਹਨਾਂ ਨੇ ਕਿਹਾ ਸੀ, ਤੇ ਉਹਨਾਂ ਨੂੰ ਅੱਜ ਗੁੰਡਾਗਰਦੀ ਤੇ ਨਹੀਂ ਉਤਰਨਾ ਪੈਂਦਾ। ਉਹ ਇਦਾਂ ਹੀ ਆਪਣੀ ਐਮਸੀ ਬਣਵਾ ਸਕਦੇ ਸੀਗੇ, ਜੋ ਕਿ ਨਹੀਂ ਬਣ ਰਹੀ ਅੱਜ ਦੇ ਹਾਲਾਤ ਦੇ ਵਿੱਚ।
ਤੇ ਰਾਜਕੰਵਰਪ੍ਰੀਤ ਸਿੰਘ ਲੱਕੀ ਵੀ ਮੇਰੇ ਨਾਲ ਨੇ। ਭਾਜੀ, ਕੀ ਕਹਿਣਾ ਹੈ, ਕਿਵੇਂ ਚੋਣਾਂ ਨੂੰ ਤੁਸੀਂ ਆਪਣੇ ਮੈਦਾਨ ਵਿੱਚ ਚੋਣ ਮੈਦਾਨ ਵਿੱਚ ਉਤਾਰੇ?
ਦੇਖੋ, ਅੱਜ ਦਾ ਸਮਾਂ ਜਿਹੜਾ ਯੂਥ ਦਾ ਸਮਾਂ, ਜਿੰਨਾ ਚਿਰ ਯੂਥ ਨਹੀਂ ਆਉਂਦਾ, ਅੱਜ ਜੋ ਸਿਸਟਮ ਹੈ ਉਹਦੇ ਚੇਂਜ ਨਜ਼ਰ ਨਹੀਂ ਆਉਂਦੀ, ਕਿਉਂਕਿ ਯੂਥ ਜਦੋਂ ਐਕਟਿਵ ਹੋ ਗਿਆ ਫਿਰ ਆਟੋਮੈਟਿਕਲੀ ਸਾਰਾ ਕੁਝ ਚੇਂਜ ਕਰਨਾ ਪਊਗਾ ਬਸ। ਇਸ ਕਰਕੇ ਬੇਟੀ ਚਾਹੁੰਦੀ ਸੀ ਉਤਰਨਾ, ਮੈਂ ਕਿਹਾ ਆ ਪੁੱਤਰ, ਕਿਉਂਕਿ ਸਾਡਾ ਮੁੱਢ ਮੁੱਢ ਸ਼ੁਰੂ ਤੋਂ ਹੀ ਸਿਸਟਮ ਸੀ ਵੀ ਅਸੀਂ ਘਰ 'ਚ ਹਰ ਗੱਲ ਕਰਦੇ ਹਾਂ, ਸਿਆਸਤ ਦੀ ਹਰ ਗੱਲ ਘਰ 'ਚ ਹੁੰਦੀ ਵੀ ਆਹ ਪ੍ਰੋਬਲਮਸ ਆ ਰਹੀਆਂ ਬਈ, ਆਹ ਲੋਕ ਫਿਰ ਅਜੇ ਕਰਪਸ਼ਨ ਨਹੀਂ ਹਟ ਰਹੀ ਯਾਰ, ਇੱਥੇ ਮੈਂ ਉਹਨੂੰ ਕਰਕੇ ਆਇਆ, ਮੈਨੂੰ ਕਹਿ ਕੇ ਆਇਆ, ਬੁਰਾ ਹਾਲ ਹੈ। ਇਸ ਕਰਕੇ ਇਹਨੇ ਸੋਚਿਆ ਤੇ ਮੈਂ ਇਹਦੇ ਨਾਲ ਖੜ੍ਹ ਗਿਆ।
ਸ਼ਮੂਲੀਅਤ ਹੁੰਦੀ ਧਾਕੜ ਲੀਡਰ 'ਚ, ਰਾਜਕੰਵਰਪ੍ਰੀਤ ਸਿੰਘ ਲੱਕੀ ਨੂੰ ਲੋਕੀ ਧਾਕੜ ਮੰਨਦੇ ਆ। ਕਿਆ ਸਮਝਦੇ ਵੀ ਹੁਣ ਐਤਕੀ ਜੇ ਹੋਸ ਬਣੇਗਾ ਤਾਂ ਰਾਜਕੰਵਰਪ੍ਰੀਤ ਸਿੰਘ ਲੱਕੀ ਨੂੰ ਕਦੇ ਮੇਅਰ ਜਾਂ ਡਿਪਟੀ ਮੇਅਰ ਬਣਾਇਆ ਜਾ ਸਕਦਾ?
ਮੈਂ ਕਦੀ ਜ਼ਿੰਦਗੀ 'ਚ ਐਸ ਜਿਹੜੀ ਤੁਸੀਂ ਮੂੰਹ 'ਚੋਂ ਲਫ਼ਜ਼ ਕੱਢੇ, ਐਸ ਆਸ ਨਾਲ ਨਹੀਂ ਲੜਾਈ ਲੜੀ, ਮੈਂ ਜਨਤਾ ਦੀ ਲੜਾਈ ਅੱਜ ਤੱਕ ਲੜੀ ਹੈ। ਨੰਬਰ ਦੋ, ਅੱਜ ਤੱਕ ਮੇਰੇ ਚਿੱਟੇ ਕੱਪੜੇ 'ਤੇ ਕੋਈ ਦਾਗ ਵਿਖਾ ਦਿਓ, ਤੁਸੀਂ ਮੇਰੇ ਨਾਲ ਮੇਰਾ ਮੈਨੂੰ ਵੱਧ ਜਾਣਦੇ ਹੋ, ਠੀਕ ਹੈ ਨਾ ਗੱਲ। ਜੋ ਅੱਜ ਸਿਸਟਮ 'ਚ ਇਹ ਬੱਚਾ ਕਿਉਂ ਉਤਰਿਆ, ਕਰਪਸ਼ਨ ਬੇਸ ਸਿਸਟਮ ਹੋ ਗਿਆ, ਕਿੱਥੇ ਵੀ ਜਾਂਦੇ ਹਾਂ ਬੁਰਾ ਹੀ ਹਾਲ ਹੈ, ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਅੱਗੇ ਨਾਲੋਂ ਵੀ ਜਿਹੜੀ ਸੂਈ ਜਿਹੜੀ ਆ ਉਹ ਨ- ਨੱਬੇ ਤੋਂ ਇੱਕ ਸੌ ਅੱਸੀ 'ਤੇ ਪਹੁੰਚ ਗਈ ਹੋਈ ਹੈ।
ਕਰਪਸ਼ਨ ਦੇ ਤਹਿਤ ਸਰਕਾਰ ਕਹਿੰਦੀ ਬਹੁਤ ਸਾਰੇ ਲੋਕ ਟੰਗ ਦਿੱਤੇ ਜਿਹੜੇ ਕਰਪਸ਼ਨ ਕਰਦੇ ਨੇ, ਕਿੰਨੇ ਸਾਰੇ ਕੇਸ ਦਰਜ
ਸਰ, ਜੇ ਉਹ ਟੰਗੇ ਹੁੰਦੇ ਤੇ ਅੱਜ ਆਹ ਹਾਲਾਤ ਕਿਉਂ ਨਜ਼ਰ ਆਉਂਦੇ? ਫਿਰ ਤੇ ਆਪਣੇ ਆਪ ਹੀ ਅੱਜ ਜਿੱਦਾਂ ਬੇਟੀ ਨੇ ਕਿਹਾ ਵੀ ਐਮ ਸੀ ਇਹਨਾਂ ਦੇ ਆਪੇ ਬਣ ਜਾਂਦੇ। ਮੇਰਾ ਉਹ ਇੱਕ ਦੋ ਤਿੰਨ ਚਾਰ ਨਾਲ ਗੱਡੀ ਥੋੜ੍ਹੀ ਚੱਲਦੀ ਹੈ, ਤਿੰਨ ਕਰੋੜ ਲੋਕ ਨੇ,
ਜੇ ਕੰਮ ਚੰਗੇ ਕੀਤੇ ਹੋਣ ਤਾਂ ਆਪਣੇ ਆਪ ਹੀ ਫਿਰ ਕੰਮ ਦਾ ਸਿਲਾ ਮਿਲਦਾ।
ਆਪਣੇ ਆਪ ਹੀ ਤਾਂ ਸਿਲਾ ਮਿਲ ਜਾਣਾ, ਆਪਣੇ ਆਪ ਹੀ ਸਰਕਾਰ ਬਣਦੀ। ਅੱਜ ਕ- ਕਾਗਜ਼ ਪਾੜ ਦੇ, ਕਿਸੇ ਨੂੰ ਕੁਝ ਕਰਦਾ, ਕਿਸੇ ਨੂੰ ਕੁਝ ਕਰਦਾ, ਫਿਰ ਕੋਈ ਲੋੜ ਨਹੀਂ।
ਬਿਲਕੁਲ ਬਿਲਕੁਲ ਜੀ, ਇਹ ਨੇ ਰਾਜਕੰਵਰਪ੍ਰੀਤ ਸਿੰਘ ਲੱਕੀ ਜਿਹੜੇ ਕਿ ਵਾਰਡ ਨੰਬਰ ਚੌਦਾਂ ਤੋਂ ਕਾਂਗਰਸ ਦੇ ਉਮੀਦਵਾਰ ਨੇ ਤੇ ਨਾਲ ਨਾਲ ਵਾਰਡ ਨੰਬਰ ਨੌ ਤੋਂ ਡਾਕਟਰ ਸ਼ੋਭਿਤ ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਨੇ, ਲਗਾਤਾਰ ਚੋਣ ਪ੍ਰਚਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਵੱਖਰੀ ਤਸਵੀਰ, ਇੱਕ ਪਾਸੇ ਧੀ ਤੇ ਦੂਜੇ ਪਾਸੇ ਉਹਨਾਂ ਦਾ ਪਿਤਾ, ਦੋਵੇਂ ਜਣੇ ਜਿਹੜੇ ਕਿ ਚੋਣ ਮੈਦਾਨ ਵਿੱਚ ਡਟੇ ਹੋਏ ਨੇ। ਔਰ ਲੱਕੀ ਵੱਲੋਂ ਇਹ ਆਖਿਆ ਜਾ ਰਿਹਾ ਵੀ ਜਿਹੜੇ ਕਿ ਜੋ ਸਮਾਜਿਕ ਬੁਰਾਈਆਂ ਨੇ ਉਹਨਾਂ ਦਾ ਜੇ ਖਾਤਮਾ ਕਰਨਾ ਤੇ ਯੂਥ ਨੂੰ ਅੱਗੇ ਲਿਆਉਣ ਦੀ ਲੋੜ ਹੈ। ਇਸ ਕਰਕੇ ਉਹਨਾਂ ਨੇ ਆਪਣੀ ਧੀ ਨੂੰ ਡਾਕਟਰ ਸ਼ੋਭਿਤ ਨੂੰ ਵਾਰਡ ਨੰਬਰ ਨੌ ਤੋਂ ਕਾਂਗਰਸ ਦੀ ਟਿਕਟ ਤੇ ਮੈਦਾਨ ਵਿੱਚ ਉਤਾਰਿਆ ਔਰ ਆਸ ਇਹੀ ਕਰ ਰਹੇ ਨੇ ਵੀ ਲੋਕ ਉਹਨਾਂ ਨੂੰ ਪੂਰਾ ਸਮਰਥਨ ਦੇਣਗੇ ਤੇ ਜਿਤਾ ਕੇ ਨਗਰ ਨਿਗਮ ਵਿੱਚ ਭੇਜਣਗੇ।
ਦੀਆਂ ਇਲੈਕਸ਼ਨਾਂ ਚੱਲ ਰਹੀਆਂ ਨੇ, ਸਾਡੇ ਬਹੁਤ ਹੀ ਵਧੀਆ ਨੌਜਵਾਨ ਉਮੀਦਵਾਰ ਡਾਕਟਰ ਸ਼ੋਭਿਤ ਜੋ ਖੜੇ ਨੇ, ਅਸੀਂ ਇਹਨਾਂ ਦੇ ਚੋਣ ਪ੍ਰਚਾਰ 'ਚ ਪਹੁੰਚੇ ਹਾਂ। ਔਰ ਇਹ ਰਾਜ ਕੰਵਰਪ੍ਰੀਤ ਸਿੰਘ ਲੱਕੀ ਜੋ ਕਿ ਵਾਰਡ ਨੰਬਰ ਚੌਦਾਂ ਤੋਂ ਕੌਂਸਲਰ ਖੜੇ ਨੇ, ਇਸ ਵਾਰਡ ਦੀ ਕੀਤੀ ਹੈ। ਔਰ ਕਾਂਗਰਸ ਪਾਰਟੀ ਜਿਹੜੀ ਹਮੇਸ਼ਾ ਹੀ ਇਸ ਨਗਰ ਵਾਸਤੇ ਅੱਛੇ ਅੱਛੇ ਵਧੀਆ ਵਧੀਆ ਕੈਂਡੀਡੇਟ ਸੇਵਾ ਵਾਸਤੇ ਲੈ ਕੇ ਆਈ ਹੈ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।